ਜਿਹੜਾ ਅਮੀਰ ਬੰਦਾ ਜੇ ਉਹ ਗਲਤ ਸ਼ਬਦ ਕਿਸੇ ਨੂੰ ਬੋਲ ਵੀ ਦਊਗਾ ਤਾਂ ਉਹਦਾ ਮਾਫੀ ਮੰਗ ਕੇ ਖਹਿੜਾ ਛੁੱਟ ਜਾਂਦਾ।
ਜੀ।
ਤੇ ਜੇ ਕੋਈ ਆਪਣੇ ਵਰਗਾ ਆਮ ਪਰਸਨ ਕਿਸੇ ਨੂੰ ਬੋਲਦੇ, ਉਹ ਤੇ ਪਰਚਾ ਵੀ ਹੋ ਜਾਂਦਾ, ਉਹਨੂੰ ਜੇਲ੍ਹ 'ਚ ਵੀ ਸੁੱਟ ਦਿੱਤਾ ਜਾਂਦਾ, ਇੱਥੋਂ ਤੱਕ ਕਈ ਵਾਰੀ ਉਹਦੀਆਂ ਲੱਤਾਂ ਬਾਹਾਂ ਵੀ ਤੋੜ ਦਿੱਤੀਆਂ ਜਾਂਦੀਆਂ, ਕਿਉਂਕਿ ਉਹਨੇ ਬੋਲ ਤਾਂ ਹਜ਼ਾਰ ਬੰਦੇ ਦੇ ਸਾਹਮਣੇ, ਮਾਫੀ ਉਹਨੇ ਸੋਫੇ ਤੇ ਬਹਿ ਕੇ ਇਕੱਲੇ ਨੇ ਮੰਗ ਲਈ।
ਹੂੰ ਹੂੰ
ਤੇ ਤਾਂ ਤੋਂ ਪਹਿਲਾਂ ਇਹ ਸਾਡੇ ਘਰੇ ਆਉਂਦੇ ਆ, ਜਵਾਕਾਂ ਦੀਆਂ ਨਲੀਆਂ ਚੱਟਣ ਤੱਕ, ਰੋਟੀ ਖਾਣ ਤੱਕ, ਤੇ ਅਸੀਂ ਕਹਿੰਦੇ ਵਾਹ ਵੀ ਵਾਹ, ਉਹ ਬੰਦਾ ਸਾਡੇ ਘਰੇ ਆਇਆ। ਕਿਉਂ? ਵੀ ਇਹਨਾਂ ਨੂੰ ਇੱਕ ਮੁਫਤ ਦੀ ਚੀਜ਼ ਜਿਹੜੀ ਮਰਜ਼ੀ ਦੇ ਦਿਓ, ਚਾਹੇ ਉਹਦਾ ਟੈਕਸ ਵੱਧ ਰੂਪ 'ਚ ਕੱਟ ਲਓ, ਇਹਨਾਂ ਨੇ ਉਸੇ ਤੇ ਵਿਰ ਜਾਣਾ। ਐਦੂ ਪਹਿਲਾਂ ਵੀ ਲੀਡਰਾਂ ਨੇ ਬੋਲਿਆ, ਬਥੇਰਿਆਂ ਨੇ ਬੋਲਿਆ, ਅਸੀਂ ਕੀਤਾ ਕੀ ਆ ਉਹਦਾ? ਕਿਉਂਕਿ ਕਾਨੂੰਨ ਤਾਂ ਇਹਨਾਂ ਦੇ ਹੱਥ 'ਚ ਆ, ਪ੍ਰਸ਼ਾਸਨ ਇਹਨਾਂ ਦੇ ਹੱਥ 'ਚ ਆ, ਸਾਰਾ ਕੁਝ ਇਹਨਾਂ ਦੇ ਹੱਥ 'ਚ ਆ। ਹੁਣ ਉਹੀ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਜੇ ਤੁਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਹੋ ਤਾਂ ਸੰਧੂ ਸਾਹਿਬ ਨੂੰ ਜਿਤਾ ਦਿਓ।
ਹੂੰ
ਦੇਖੋ ਤੁਸੀਂ ਸਿਆਸਤ ਵੇਖੋ ਲੀਡਰਾਂ ਦੀ, ਲੋਕਾਂ ਦੀ, ਇਹ ਸਿਆਸਤ ਲੋਕਾਂ ਤੇ ਕਿਵੇਂ ਕਰਦੇ ਆ। ਉਹ ਸੀ ਸੀਗਾ ਜਦੋਂ ਸਾਡੀ ਪਾਰਟੀ 'ਚ ਆ ਗਿਆ, ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਲੱਗੀ ਹੋਈ ਆ ਜਿਹਦੇ ਵਿੱਚ ਉਹਨੂੰ ਧੋ ਦਿੰਦੇ ਆ, ਕਹਿ ਦਿੰਦੇ ਹੁਣ ਜੀ ਇਮਾਨਦਾਰ ਬਣ ਗਿਆ, ਅਣਥੱਕ ਬਣ ਗਿਆ, ਇਹ ਹੁਣ ਲੋਕਾਂ ਦੀਆਂ ਗੱਲਾਂ ਸੁਣੂ, ਮਸਲੇ ਸੁਣਿਆ ਸੀ। ਉਹ ਪੰਜ ਸਾਲਾਂ ਵਾਲੀਆਂ ਉਹਨਾਂ ਜਿਹੜੀਆਂ ਕਮੀਆਂ ਉਹ ਭੁੱਲ ਜਾਣਗੀਆਂ, ਕਿਉਂਕਿ ਉਹ ਨਵੀਂ ਪਾਰਟੀ 'ਚ ਗਿਆ, ਹੁਣ ਉਹ ਦੁੱਧ ਧੋਤਾ ਗਿਆ, ਵਧੀਆ ਬਣ ਗਿਆ, ਉਸੇ ਨੂੰ ਵੋਟਾਂ ਪਾ ਕੇ ਫੇਰ ਜਿਤਾ ਦੇਣਾ। ਅਗਲੇ ਪੰਜ ਸਾਲਾਂ ਲਈ ਅਸੀਂ ਡੰਡੇ ਫੇਰ ਖਾਣੇ ਆ।
ਰਾਜਾ ਵੜਿੰਗ ਦੇ ਬਿਆਨ ਨੂੰ ਲੈ ਕੇ ਸਿਆਸਤ ਦੇ ਵਿੱਚ ਕਾਫੀ ਗਰਮਾਹਟ ਪੈਦਾ ਹੋਈ ਹੋਈ ਹੈ ਤੇ ਪੂਰੇ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਐਸਸੀ ਭਾਈਚਾਰੇ ਵੱਲੋਂ ਕਈ ਥਾਵਾਂ ਤੇ ਰਾਜਾ ਵੜਿੰਗ ਦੇ ਪੁਤਲੇ ਵੀ ਫੂਕੇ ਗਏ। ਸੋ ਅੱਜ ਉਸੇ ਤੇ ਚਰਚਾ ਰਹੇਗੀ। ਅੱਜ ਸਾਡੇ ਨਾਲ ਸੀਨੀਅਰ ਪੱਤਰਕਾਰ ਮਲੂਕਾ ਟੀਵੀ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਮਸਲੇ ਨੂੰ ਉਹ ਆਪਦੇ ਕਿਸ ਨਜ਼ਰੀਏ ਦੇ ਨਾਲ ਦੇਖਦੇ ਨੇ। ਮਲੂਕਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਰਾਜਾ ਵੜਿੰਗ, ਰਾਜਾ ਵੜਿੰਗ, ਰਾਜਾ ਵੜਿੰਗ ਹੋਈ ਪਈ ਹੈ?
ਜਿਹੜੇ ਤਕੜੇ ਲੋਕ ਹੁੰਦੇ ਆ ਨਾ ਆਰਥਿਕ ਪੱਖ ਤੋਂ, ਚਾਹੇ ਉਹ ਸਿਆਸਤਦਾਨ ਆ ਚਾਹੇ ਕੋਈ ਹੋਰ ਵਰਗ ਆ, ਜਿਹੜਾ ਅਮੀਰ ਬੰਦਾ ਜੇ ਉਹ ਗਲਤ ਸ਼ਬਦ ਕਿਸੇ ਨੂੰ ਬੋਲ ਵੀ ਦਊਗਾ ਤਾਂ ਉਹਦਾ ਮਾਫੀ ਮੰਗ ਕੇ ਖਹਿੜਾ ਛੁੱਟ ਜਾਂਦਾ।
ਹੂੰ ਜੀ।
ਤੇ ਜੇ ਕੋਈ ਆਪਣੇ ਵਰਗਾ ਆਮ ਪਰਸਨ ਕਿਸੇ ਨੂੰ ਬੋਲਦੇ, ਉਹ ਤੇ ਪਰਚਾ ਵੀ ਹੋ ਜਾਂਦਾ, ਉਹਨੂੰ ਜੇਲ੍ਹ 'ਚ ਵੀ ਸੁੱਟ ਦਿੱਤਾ ਜਾਂਦਾ, ਇੱਥੋਂ ਤੱਕ ਕਈ ਵਾਰੀ ਉਹਦੀਆਂ ਲੱਤਾਂ ਬਾਹਾਂ ਵੀ ਤੋੜ ਦਿੱਤੀਆਂ ਜਾਂਦੀਆਂ।
ਜੀ। ਹੂੰ ਹੂੰ
ਇਸ ਤਰੀਕੇ ਦੇ ਨਾਲ ਇਹ ਹੁੰਦਾ ਆਇਆ ਤੇ ਇਦਾਂ ਹੀ ਹੋਣਾ ਰਹਿਣਾ। ਮੈਂ ਕਹਿੰਦਾ ਵੀ ਰਾਜੇ ਵੜਿੰਗ ਨੂੰ ਤਾਂ ਇਹ ਬਿਆਨ ਦੇ ਕੇ ਕੋਈ ਫਰਕ ਹੀ ਨਹੀਂ ਪਿਆ ਹੋਣਾ, ਕਿਉਂਕਿ ਉਹਨੇ ਬੋਲ ਤਾਂ ਹਜ਼ਾਰ ਬੰਦੇ ਦੇ ਸਾਹਮਣੇ, ਮਾਫੀ ਉਹਨੇ ਸੋਫੇ ਤੇ ਬਹਿ ਕੇ ਇਕੱਲੇ ਨੇ ਮੰਗ ਲਈ।
ਹੂੰ ਹੂੰ
ਤੇ ਉਸ ਤੋਂ ਬਾਅਦ ਐਸਸੀ ਭਾਈਚਾਰਾ, ਦਲਿਤ ਭਾਈਚਾਰਾ, ਐਸਸੀ ਭਾਈਚਾਰਾ ਕਹਿ ਲਈਏ ਆਪਾਂ, ਠੀਕ ਆ, ਵੈਸੇ ਤਾਂ ਇਨਸਾਨ ਹੀ ਆ, ਪਰ ਚਲੋ ਜਿਹੜੀ ਸਾਡੇ ਹਿੰਦੁਸਤਾਨ 'ਚ ਬਣਾ ਲਈ ਕਲਾ, ਕੁਛ ਚੰਦ ਕੁ ਲੋਕ ਬੋਲੇ ਨੇ ਜਿਨ੍ਹਾਂ ਨੇ ਲੀਡਰਾਂ ਦੀ ਇਸ ਗੱਲ ਨੂੰ ਸਮਝਿਆ, ਕੁਛ ਕੁ ਲੋਕ ਬੋਲੇ।
ਹੂੰ ਹੂੰ
ਮੈਂ ਚਲੋ ਜਸਵੀਰ ਗੜੀ ਸਾਹਿਬ ਜਿਹੜੇ ਹੈਗੇ ਹੈਗੇ ਐਸਸੀ ਕਮਿਸ਼ਨ, ਉਹਨਾਂ ਦਾ ਧੰਨਵਾਦ ਕਰਦੇ ਆ, ਉਹਨਾਂ ਨੇ ਨੋਟਿਸ ਆ ਜਿਹੜਾ ਉਹ ਲਿਆ ਗਾ। ਪਰ ਰੌਲਾ ਤਾਂ ਇਸ ਗੱਲ ਦਾ ਸੋਨੂ ਜੀ ਵੀ ਜਦੋਂ ਤੁਸੀਂ ਕੋਈ ਗਲਤੀ ਕੀਤੀ ਹੈ ਉਹਦੀ ਸਜ਼ਾ ਬਣਦੀ ਹੈ।
ਹੂੰ
ਹੁਣ ਅੱਜ ਹੋਇਆ ਵੀ ਰਾਜੇ ਵੜਿੰਗ ਤੇ ਐਫ ਆਈ ਆਰ ਕੱਟ ਹੋ ਗਈ, ਤੁਹਾਡੇ ਤੇ ਮੇਰੇ ਤੇ ਐਫ ਆਈ ਆਰ ਕੱਟ ਹੁੰਦੀ ਆਪਾਂ ਉਹਨੂੰ ਜੇਲ੍ਹ 'ਚ ਹੋਣਾ ਸੀ।
ਹੂੰ ਹੂੰ
ਰਾਜੇ ਤੇ ਐਫ ਆਈ ਆਰ ਕੱਟ ਹੋ ਗਈ, ਉਹਨੂੰ ਜੇਲ੍ਹ 'ਚ ਨਹੀਂ, ਉਹ ਕੋਈ ਗ੍ਰਿਫਤਾਰ ਨਹੀਂ, ਕੋਈ ਅਰੈਸਟ ਨਹੀਂ, ਉਹਦੀ ਜ਼ਮਾਨਤ ਬਾਹਰੇ ਬਾਹਰ ਹੋ ਜਾਣੀ ਆ ਤੇ ਚਲੋ ਜੀ ਕੰਮ ਨਿਬੜ ਗਿਆ।
ਹੂੰ
ਮੈਂ ਤਾਂ ਇਹ ਕਹਿਣਾ ਵੀ ਲੀਡਰ ਅਸਲ ਦੇ ਵਿੱਚ ਤਾਂ ਇਹ ਬਿਆਨ ਦੇ ਦਿੰਦੇ ਆ, ਤਾਂ ਇਸ ਤਰੀਕੇ ਨਾਲ ਕਰਦੇ ਆ, ਕਿਉਂਕਿ ਉਹ ਸਾਡੇ ਲੋਕਾਂ ਦੀ ਜਿਹੜੀ ਮਾਨਸਿਕ ਸਥਿਤੀ ਆ ਉਹਨੂੰ ਸਮਝ ਚੁੱਕੇ ਆ ਚੰਗੀ ਤਰ੍ਹਾਂ।
ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਆਪਣੇ ਦੇ ਵਿੱਚ ਬੈਠ ਕੇ ਪ੍ਰਚਾਰ ਕਰਦੇ ਨੇ, ਵੋਟਾਂ ਦੇ ਲਈ ਆਪਣੇ ਘਰਾਂ ਦੇ ਵਿੱਚ ਆਉਂਦੇ ਨੇ ਤੇ ਰੋਟੀ ਵੀ ਆਪਣੇ ਨਾਲ ਖਾਂਦੇ ਨੇ, ਬੱਚਿਆਂ ਦੇ ਮੂੰਹਾਂ ਦੇ ਵਿੱਚ ਚੀਜ਼ੀਆਂ ਪਾਉਂਦੇ ਨੇ, ਪਰ ਬਾਅਦ ਦੇ ਵਿੱਚ ਦੇਖਿਆ ਜਾਂਦਾ ਕਿ ਉਹੀ ਆਪਣੇ ਤੋਂ ਨਫ਼ਰਤ ਕਰਦੇ ਨੇ?
ਹੂੰ
ਕਿਉਂਕਿ ਬਹੁਤ ਥਾਵਾਂ ਤੇ ਦੇਖਿਆ ਜਾਂਦਾ ਹੈ ਕਿ ਲੀਡਰ ਦਲਿਤ ਭਾਈਚਾਰੇ ਨੂੰ ਯੂਜ਼ ਕਰਦਾ, ਆਮ ਲੋਕਾਂ ਨੂੰ ਯੂਜ਼ ਕਰਦਾ, ਵੋਟਾਂ ਤੋਂ ਬਾਅਦ ਕੋਈ ਪੱਲਾ ਨਹੀਂ ਫੜਾਉਂਦਾ।
ਹੂੰ ਹੂੰ ਤੁਸੀਂ ਵੋਟਾਂ ਦੀ ਇੱਕ ਗੱਲ ਵੇਖੋ, ਅਸਲ ਦੇ ਵਿੱਚ ਸਾਡੇ ਘਰੇ ਉਹ ਆਉਂਦੇ ਆ, ਰੋਟੀ ਖਾਂਦੇ ਆ, ਇਹ ਚੀਜ਼ ਆ। ਚਲੋ ਆਮ ਆਦਮੀ ਪਾਰਟੀ ਦਾ ਇੱਕ ਗੱਲੋਂ ਤਾਂ ਧੰਨਵਾਦ ਕਰਨਾ ਬਣਦਾ ਭਗਵੰਤ ਮਾਨ ਜੀ ਦਾ ਕਿ ਇਹ ਜਦੋਂ ਸੱਤਾ 'ਚ ਆਇਆ ਜਾਂ ਸੱਤਾ ਤੋਂ ਪਹਿਲਾਂ ਇਹ ਪਾਰਟੀ ਦਾ ਜਨਮ ਹੁੰਦਾ, ਭਗਵੰਤ ਮਾਨ ਜੀ ਨੇ ਲੋਕਾਂ ਨੂੰ ਇੰਨਾ ਕੁ ਜਾਗਰੂਕ ਕਰਤਾ ਸੀ ਵੀ ਲੀਡਰ ਕੁਛ ਵੀ ਨਹੀਂ ਹੁੰਦੇ, ਲੀਡਰ ਦੀ ਤਾਕਤ ਕੁਛ ਨਹੀਂ ਹੁੰਦੀ, ਜਨਤਾ ਦੀ ਤਾਕਤ ਹੁੰਦੀ ਆ। ਇਹਨਾਂ ਨੂੰ ਸਵਾਲ ਕਰਿਆ ਕਰੋ, ਇਹਨਾਂ ਨੂੰ ਰੋਕਿਆ ਕਰੋ, ਜੇ ਤੁਹਾਨੂੰ ਮਿਲਣ ਨਹੀਂ ਆਉਂਦੇ ਤਾਂ ਅਗਲੇ ਗੇੜੇ ਇਹਨਾਂ ਨੂੰ ਹਰਾ ਦਿਆ ਕਰੋ। ਇਹ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੀ ਦੇਣ ਆ, ਸਾਡੇ ਲੋਕ ਅਵੇਅਰ ਵੀ ਹੋਏ ਆ, ਇਹ 'ਚ ਕੋਈ ਦੋ ਰਾਏ ਨਹੀਂ।
ਹੂੰ
ਪਹਿਲਾਂ ਤਾਂ ਲੋਕ ਜੇ ਕਿਤੇ ਐਮ ਐਲ ਏ ਸਾਡੇ ਪਿੰਡ ਵਿੱਚ ਦੀ ਲੰਘ ਜਾਂਦਾ ਸੀ, ਸਾਨੂੰ ਚਾਅ ਚੜ੍ਹ ਜਾਂਦਾ ਸੀ, ਜੇ ਕਿਸੇ ਨਾਲ ਲੀਡਰ ਦੀ ਫੋਟੋ ਆ ਜਾਂਦੀ ਸੀਗੀ, ਕੋਈ ਐਮ ਐਲ ਏ ਨਾਲ ਫੋਟੋ ਕਰਾ ਹੱਥ ਮਿਲਾ ਲੈਂਦਾ ਸੀਗਾ, ਉਹਨੂੰ ਚਾਰ ਰਾਤਾਂ ਨੀਂਦ ਨਹੀਂ ਆਉਂਦੀ ਸੀ ਐਮ ਐਲ ਏ ਨਾਲ ਹੱਥ ਮਿਲਾਇਆ।
ਹੂੰ
ਹੁਣ ਇਹ ਲੀਡਰ ਆਮ ਹੋ ਗਏ, ਪਰ ਇਹਦੇ ਵਿੱਚ ਇਹ ਚੀਜ਼ ਆ ਕਿ ਵੋਟਾਂ ਤੋਂ ਪਹਿਲਾਂ ਇਹ ਸਾਡੇ ਘਰੇ ਆਉਂਦੇ ਆ, ਜਵਾਕਾਂ ਦੀਆਂ ਨਲੀਆਂ ਚੱਟਣ ਤੱਕ, ਰੋਟੀ ਖਾਣ ਤੱਕ, ਤੇ ਅਸੀਂ ਕਹਿੰਦੇ ਵਾਹ ਵੀ ਵਾਹ, ਉਹ ਬੰਦਾ ਸਾਡੇ ਘਰੇ ਆਇਆ। ਕਿਉਂ?
ਹੂੰ
ਕਿਉਂਕਿ ਉਦੋਂ ਇਹਨਾਂ ਨੂੰ ਸਾਡੀ ਲੋੜ ਆ ਗਈ। ਪਰ ਇਹ ਹੁਣ ਜੇ ਰਾਜੇ ਵੜਿੰਗ ਨੇ ਬਿਆਨ ਦਿੱਤਾ, ਇਹ ਤੋਂ ਪਹਿਲਾਂ ਵੀ ਲੀਡਰਾਂ ਨੇ ਗੁਰਬਾਣੀ, ਧਾਰਮਿਕ ਗ੍ਰੰਥਾਂ ਜਾਂ ਜਾਤ ਪਾਤਾਂ ਤੇ ਬਹੁਤ ਬਿਆਨ ਦਿੱਤੇ ਨੇ, ਪਰ ਇਹ ਸਾਡੀ ਇੱਕ ਕਮਜ਼ੋਰੀ ਫੜੀ ਬੈਠੇ ਆ ਵੀ ਇਹਨਾਂ ਨੂੰ ਇੱਕ ਮੁਫਤ ਦੀ ਚੀਜ਼ ਜਿਹੜੀ ਮਰਜ਼ੀ ਦੇ ਦਿਓ, ਚਾਹੇ ਉਹਦਾ ਟੈਕਸ ਵੱਧ ਰੂਪ 'ਚ ਕੱਟ ਲਓ, ਇਹਨਾਂ ਨੇ ਉਸੇ ਤੇ ਵਿਰ ਜਾਣਾ।
ਹੂੰ ਹੂੰ
ਅੱਜ ਰਾਜੇ ਵੜਿੰਗ ਨੇ ਬੋਲਿਆ, ਐਦੂ ਪਹਿਲਾਂ ਵੀਹ ਲੀਡਰਾਂ ਨੇ ਬੋਲਿਆ, ਬਥੇਰਿਆਂ ਨੇ ਬੋਲਿਆ, ਅਸੀਂ ਕੀਤਾ ਕੀ ਆ ਉਹਦਾ? ਕਿਉਂਕਿ ਕਾਨੂੰਨ ਤਾਂ ਇਹਨਾਂ ਦੇ ਹੱਥ 'ਚ ਆ, ਪ੍ਰਸ਼ਾਸਨ ਇਹਨਾਂ ਦੇ ਹੱਥ 'ਚ ਆ, ਸਾਰਾ ਕੁਝ ਇਹਨਾਂ ਦੇ ਹੱਥ 'ਚ ਆ, ਤੇ ਉਹਨਾਂ ਨੇ ਬੋਲ ਕੇ ਉਹ ਘਰੇ ਬਹਿ ਕੇ ਮਾਫੀ ਮੰਗ ਲਈ, ਉਹਦਾ ਖਹਿੜਾ ਛੁੱਟ ਗਿਆ।
ਹੂੰ
ਮੈਂ ਕਹਿੰਦਾ ਇਹਦੇ 'ਚ ਜ਼ਿਆਦਾ ਕਸੂਰਵਾਰ ਲੋਕ ਨੇ, ਲੀਡਰ ਨਹੀਂ ਹੈ ਕਸੂਰਵਾਰ।
ਹੂੰ ਪਰ ਮਲੂਕਾ ਜੀ, ਫਿਰ ਲੋਕ ਸਮਝਣਗੇ ਕਿੱਦਾਂ? ਆਪਣੇ ਆਪਣੇ ਲੋਕਾਂ ਨੂੰ ਅਕਲ ਕਿਵੇਂ ਆਏਗੀ? ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਫ੍ਰੀ ਦੇ ਉਸ 'ਚ ਉਹ ਹੋ ਜਾਂਦੇ ਨੇ, ਤੁਹਾਨੂੰ ਕੀ ਲੱਗਦਾ ਕਿ ਅਕਲ ਕਿਵੇਂ ਆਏਗੀ? ਜਦ ਤੱਕ ਕਹਿੰਦੇ ਨੇ ਕਿ ਅਸੀਂ ਸਮਾਂ ਬਦਲ ਦਈਏ, ਅਸੀਂ ਇਹ ਕਰ ਦਈਏ, ਅਸੀਂ ਚੰਗੇ ਲੀਡਰ ਲਏ, ਚੰਗੇ ਲੀਡਰ ਹੈ ਕਿੱਥੇ, ਰਹਿ ਕਿੱਥੇ ਗਏ ਨੇ?
ਅਕਲ ਅਕਲ ਦੀ ਗੱਲ ਤਾਂ ਇਹ ਆ, ਤੁਹਾਡੇ ਦੋਨੇ ਸਵਾਲਾਂ ਦਾ ਜਵਾਬ ਆ ਅਕਲ, ਤੇ ਦੂਜੀ ਗੱਲ ਵੀ ਚੰਗੇ ਲੀਡਰ ਕਿੱਥੇ ਰਹਿ ਗਏ। ਅਕਲ ਤਾਂ ਇਹ ਦੇਖੋ, ਅਸੀਂ ਵੀਡੀਓ ਬਣਾਉਣੀ ਆ ਮਲੂਕਾ ਟੀਵੀ ਤੇ, ਚਲੋ ਓਰੀਜਨਲ ਮੁੱਦੇ ਵੀ ਕਰਦੇ ਆ, ਕੁਛ ਚੀਜ਼ਾਂ ਦੇ ਅਸੀਂ ਮੈਸੇਜ ਦਿੰਦੇ ਆ, ਜਿਹੜਾ ਮੁੱਦਾ ਉੱਠ ਕੇ ਆਉਂਦਾ ਉਹਦੇ 'ਚ ਅਸੀਂ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਹੂੰ
ਉਹਦੇ ਵਿੱਚ ਵੀ ਸਾਡੇ ਲੋਕ ਲਿਖੀ ਜਾਣਗੇ ਫੇਕ ਵੀਡੀਓ, ਨਕਲੀ ਵੀਡੀਓ। ਨਕਲੀ ਜਾਂ ਫੇਕ ਵੀਡੀਓ ਉਹ ਹੁੰਦੀ ਹੁੰਦੀ ਆ ਜਿਹਦੀ ਕਦੇ ਕਲਪਨਾ ਵੀ ਨਾ ਕੀਤੀ ਗਈ ਹੋਵੇ। ਮੰਨ ਲਓ ਅਸੀਂ ਵੀਡੀਓ ਬਣਾਤੀ ਵੀ ਕੱਲ੍ਹ ਨੂੰ ਤੜਕੇ ਦੁਨੀਆ ਖਤਮ ਹੋ ਜਾਣੀ, ਉਹ ਤਾਂ ਫੇਕ ਕਹਿ ਸਕਦੇ ਫੇਕ ਆ ਯਾਰ, ਇਹ ਕਿਵੇਂ ਹੋ ਜੂਗੀ ਐਡੀ ਛੇਤੀ।
ਹੂੰ ਹੂੰ
ਜਿਹੜੀਆਂ ਚੀਜ਼ਾਂ ਹੋ ਗਈਆਂ ਉਹਨੂੰ ਨਾਟਕੀ ਰੂਪ ਦੇ ਵਿੱਚ, ਡੰਮੀ ਰੂਪ ਦੇ ਵਿੱਚ ਅਸੀਂ ਪੇਸ਼ ਕਰ ਦਿੰਦੇ ਹਾਂ। ਪਰ ਸਾਡੇ ਲੋਕ ਕਹਿੰਦੇ ਜੀ ਇਹ ਤਾਂ ਫੇਕ ਆ, ਇਹ ਤਾਂ ਐਂ ਆ, ਰਾਜੇ ਵੜਿੰਗ ਨੇ ਬਿਆਨ ਦਿੱਤਾ ਸੀ, ਬਣਾਤੀ, ਦਿਖਾਤਾ ਲੋਕਾਂ ਨੂੰ, ਕਹਿਣਗੇ ਜੀ ਇਹ ਤਾਂ ਫੇਕ ਆ। ਜਦੋਂ ਸਾਡੇ ਲੋਕ ਆਹ ਮਾਨਸਿਕ ਤੌਰ ਤੇ ਇਹੀ ਨਹੀਂ ਸਮਝ ਸਕੇ ਵੀ ਭਾਈ ਦਿਖਾਈ ਤਾਂ ਸੱਚਾਈ ਗਈ ਆ, ਇਹ ਫਲਾਨੇ ਬੰਦੇ ਤੇ ਆਹ ਕੀਤੀ ਗਈ ਆ, ਠੀਕ ਆ, ਫਿਰ ਇਹ ਲੀਡਰਾਂ ਦੀਆਂ ਚਾਲਾਂ ਨੂੰ ਕਿਵੇਂ ਸਮਝ ਲੈਣਗੇ। ਅਗਲੀ ਗੱਲ ਜਿਹੜੀ ਗੱਲ ਆ ਵੀ ਸਿਆਣੇ ਲੀਡਰ ਅਸੀਂ ਲੱਭੀਏ ਕਿੱਥੋਂ? ਸਿਆਣੇ ਲੀਡਰ ਉਦੋਂ ਲੱਭਾਂਗੇ ਜਦੋਂ ਅਸੀਂ ਆਪ ਸਿਆਣੇ ਹੋਵਾਂਗੇ। ਤੁਸੀਂ ਇੱਕ ਚੀਜ਼ ਦੇਖੋ, ਮੰਨ ਕੇ ਚੱਲੋ ਤੁਸੀਂ ਅਕਾਲੀ ਦਲ ਪਾਰਟੀ ਦੇ ਵਿੱਚੋਂ, ਤੁਸੀਂ ਤਰਨ ਤਾਰਨ ਦੀ ਗੱਲ ਕਰ ਲਓ, ਹੋਰ ਛੱਡ ਦਿਓ ਤੁਸੀਂ, ਉੱਥੋਂ ਸੰਧੂ ਆ ਜਿਹੜਾ, ਹਰਮੀਤ ਸੰਧੂ ਆ ਜਿਹੜਾ, ਅਕਾਲੀ ਦਲ ਦੇ ਵੱਲੋਂ ਤਿੰਨ ਵਾਰੀ ਐਮ ਐਲ ਏ ਰਿਹਾ, ਤਰਨ ਤਾਰਨ ਦੇ ਲੋਕਾਂ ਨੇ ਉਹਨੂੰ ਜਿਤਾਇਆ, ਠੀਕ ਆ।
ਹੂੰ ਹੂੰ
ਹੁਣ ਉਹ ਉੱਠ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਸੀ, ਉਸ ਜਿਹੜਾ ਹੁਣ ਇਹਨਾਂ ਦਾ ਉਮੀਦਵਾਰ ਬਣਾਇਆ ਵਾ, ਉਦੋਂ ਅਕਾਲੀ ਦਲ ਦਾ ਉਮੀਦਵਾਰ ਸੀ, ਵੀ ਜੇ ਇੱਥੋਂ ਤੁਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਹੋ ਤਾਂ ਸੰਧੂ ਨੂੰ ਹਰਾ ਦਿਓ, ਨਸ਼ਾ ਖਤਮ ਹੋ ਜੂ।
ਹੂੰ
ਹੁਣ ਉਹੀ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਜੇ ਤੁਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਹੋ ਤਾਂ ਸੰਧੂ ਸਾਹਿਬ ਨੂੰ ਜਿਤਾ ਦਿਓ।
ਹੂੰ
ਦੇਖੋ ਤੁਸੀਂ ਸਿਆਸਤ ਵੇਖੋ ਲੀਡਰਾਂ ਦੀ, ਲੋਕਾਂ ਦੀ, ਇਹ ਸਿਆਸਤ ਲੋਕਾਂ ਤੇ ਕਿਵੇਂ ਕਰਦੇ ਆ। ਜਦੋਂ ਉਹ ਅਕਾਲੀ ਦਲ 'ਚ ਸੀ ਉਦੋਂ ਮਾੜਾ ਸੀ, ਕਰਪਟ ਸੀ, ਉਹ ਸਾਰਾ ਕੁਛ ਹੀ ਸੀਗਾ। ਜਦੋਂ ਸਾਡੀ ਪਾਰਟੀ 'ਚ ਆ ਗਿਆ, ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਲੱਗੀ ਹੋਈ ਆ ਜਿਹਦੇ ਵਿੱਚ ਉਹਨੂੰ ਧੋ ਦਿੰਦੇ ਆ, ਕਹਿ ਦਿੰਦੇ ਹੁਣ ਜੀ ਇਮਾਨਦਾਰ ਬਣ ਗਿਆ, ਅਣਥੱਕ ਬਣ ਗਿਆ, ਇਹ ਹੁਣ ਲੋਕਾਂ ਦੀਆਂ ਗੱਲਾਂ ਸੁਣੋ, ਮਸਲੇ ਸੁਣੋ।
ਹੂੰ।
ਸਾਡੇ ਲੋਕ ਇੰਨੇ ਕਮਲੇ ਆ, ਸਿਆਣੇ ਲੀਡਰ ਕਦੇ ਉਦੋਂ ਮਿਲਣਗੇ ਜਦੋਂ ਅਸੀਂ ਸਿਆਣੇ ਹੋਵਾਂਗੇ। ਜਿਹੜਾ ਬੰਦਾ ਤੁਹਾਡੇ ਨਾਲ ਇੱਕ ਵਾਰੀ ਗਦਾਰੀ ਕਰ ਗਿਆ, ਜਿਹੜਾ ਬੰਦਾ ਤੁਹਾਨੂੰ ਇੱਕ ਵਾਰੀ ਧੋਖਾ ਦੇ ਗਿਆ, ਕੀ ਉਸ ਨੂੰ ਦੁਬਾਰਾ ਆਪਦੀ ਜ਼ਿੰਦਗੀ 'ਚ ਲਿਆਉਣ ਦਾ, ਆਉਣ ਦਾ ਮੌਕਾ ਦੇਣਾ ਚਾਹੀਦਾ ਕਿ ਨਹੀਂ? ਦੱਸੋ ਤੁਸੀਂ। ਨਹੀਂ ਆਉਣ ਦਾ ਚਾਹੀਦਾ ਨਾ। ਤੇ ਅਸੀਂ ਤਾਂ ਕੀ ਕਰਦੇ ਹਾਂ, ਅਸੀਂ ਜੇ ਤੁਹਾਡੇ ਵਾਲੇ ਪਾਸੇ ਅਕਾਲੀ ਦਲ 'ਚ ਪੰਜ ਸਾਲ ਲੀਡਰ ਰਹਿ ਕੇ ਐਮਐਲਏ ਟਿਕਟ ਜਿੱਤ ਕੇ ਉਹਨੇ ਡੱਕਾ ਨਹੀਂ ਕੀਤਾ, ਤੁਹਾਡੇ ਤੇ ਝੂਠੇ ਪਰਚੇ ਕਰਾ ਤੇ ਤੁਹਾਡਾ ਨੁਕਸਾਨ ਕਰਤਾ ਤੁਹਾਡੇ ਹਲਕੇ ਦਾ, ਆਉਂਦੀ ਵਾਰ ਨੂੰ ਉਹ ਕਾਂਗਰਸ 'ਚ ਜਾ ਵੜਿਆ ਸੀ, ਉਹ ਪੰਜ ਸਾਲਾਂ ਵਾਲੀਆਂ ਉਹਦੀਆਂ ਜਿਹੜੀਆਂ ਕਮੀਆਂ ਉਹ ਭੁੱਲ ਜਾਣਗੀਆਂ, ਕਿਉਂਕਿ ਉਹ ਨਵੀਂ ਪਾਰਟੀ 'ਚ ਗਿਆ, ਹੁਣ ਉਹ ਦੁੱਧ ਧੋਤਾ ਗਿਆ, ਵਧੀਆ ਬਣ ਗਿਆ, ਉਸੇ ਨੂੰ ਵੋਟਾਂ ਪਾ ਕੇ ਫੇਰ ਜਿਤਾ ਦੇਣਾ। ਅਗਲੇ ਪੰਜ ਸਾਲਾਂ ਲਈ ਅਸੀਂ ਡੰਡੇ ਫੇਰ ਖਾਣੇ ਆ। ਸਿਆਣੇ ਲੀਡਰ ਓਨਾ ਚਿਰ ਨਹੀਂ ਲੱਭਣੇ ਜਿੰਨਾ ਚਿਰ ਅਸੀਂ ਆਪ ਸਿਆਣੇ ਨਹੀਂ।
ਅੱਛਾ, ਜਿਸ ਤਰ੍ਹਾਂ ਹੁਣ ਰਾਜਾ ਵੜਿੰਗ ਦਾ ਬਿਆਨ ਸੀ, ਤੁਹਾਨੂੰ ਕੀ ਲੱਗਦਾ ਕਿ ਆ ਜਿਹੜੀ ਕਾਂਗਰਸ ਪਾਰਟੀ ਹੈ ਉਹਨੂੰ ਕਿੰਨਾ ਕੁ ਝਟਕਾ ਲੱਗਿਆ?
ਹੂੰ ਹੂੰ
ਕਿਉਂਕਿ ਕਿਤੇ ਨਾ ਕਿਤੇ ਆਮ ਲੋਕਾਂ ਦਾ, ਐਸੀ ਭਾਈਚਾਰੇ ਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਦਿਲ ਦੁਖਿਆ।
ਸਾਡੇ ਲੋਕ ਜਜ਼ਬਾਤੀ ਆ, ਜਿਹੜਾ ਮੁੱਦਾ ਉੱਠ ਖੜੇ ਫਿਰ ਉਹ ਪੂਰਾ ਉੱਠਦਾ ਗਾ। ਜੇ ਜਿਮਨੀ ਚੋਣ ਨਾ ਹੁੰਦੀ ਤਰਨ ਤਾਰਨ ਸਾਹਿਬ ਦੇ ਵਿੱਚ, ਉਦਾਂ ਕਿਤੇ ਬਿਆਨ ਦੇ ਦਿੰਦਾ ਰਾਜਾ ਵੜਿੰਗ, ਤਾਂ ਹੋ ਸਕਦਾ ਸਤਾਈ ਤੱਕ ਸਾਡੇ ਲੋਕਾਂ ਨੇ ਭੁੱਲ ਜਾਣਾ ਸੀ। ਲੀਡਰਾਂ ਨੇ ਮਾੜਾ ਮੋਟਾ ਵਿਰੋਧੀ ਪਾਰਟੀਆਂ ਨੇ ਉੱਥੇ ਜਾ ਕੇ ਦਿਖਾਉਣਾ ਸੀ ਵੀ ਆਹ ਰਾਜੇ ਵੜਿੰਗ ਨੇ ਬਿਆਨ ਦਿੱਤਾ, ਦੂਜਿਆਂ ਨੇ ਦਿਖਾਉਣਾ, ਇਹਨਾਂ ਨੇ ਵੀ ਐਂ ਇੱਕ ਵਾਰੀ ਕਿਹਾ ਸੀ।
ਹੂੰ
ਹੁਣ ਮੌਕੇ ਦਾ ਇਹ ਬਿਆਨ ਦੇ ਦਿੱਤਾ ਗਿਆ। ਅਸਲ ਫਰਜ਼ ਇਹ ਹੁੰਦਾ ਵੀ ਜੇ ਪਰਿਵਾਰ ਦੇ ਵਿੱਚ ਜਿਹੜਾ ਸਾਡਾ ਬਾਪ ਆ, ਜੇ ਉਹਦੇ ਵਿੱਚੋਂ ਕੋਈ ਪਰਿਵਾਰ ਦੇ ਵਿੱਚੋਂ ਕੋਈ ਉਹਦੇ ਬੱਚੇ ਕੋਈ ਹੋਰ ਗਲਤ ਕੰਮ ਕਰਦਾ, ਅਸੀਂ ਕਹਿੰਦੇ ਭਾਈ ਜਾਂ ਤਾਂ ਇਹਨੂੰ ਬੇਦਖਲ ਕਰ ਦਿਓ ਜਾਂ ਹਟਾ ਦਿਓ। ਇਹ ਤਾਂ ਮੈਂ ਤਾਂ ਮੰਨੂਗਾ ਜੇ ਇਹਨਾਂ ਦੇ ਜਿਹੜੀ ਦਿੱਲੀ ਕੇਂਦਰ ਪਾਰਟੀ ਬੈਠੀ ਹੈ, ਸੋਨੀਆ ਗਾਂਧੀ, ਰਾਹੁਲ ਗਾਂਧੀ, ਜੇ ਇਸ ਬੰਦੇ ਨੂੰ ਪ੍ਰਧਾਨਗੀ ਦੀ ਆ ਉਹਦੇ ਤੋਂ ਲਾਹ ਕੇ ਪਾਸੇ ਕਰਦੇ ਵੀ ਤੂੰ ਤਾਂ ਜਮਾਂ ਹੀ ਘੋਗਾ ਚਿੱਤ ਕਰੀ ਜਾਂਦਾ ਪਾਰਟੀ ਦੇ। ਵੈਸੇ ਇਸ ਵੜਿੰਗ ਸਾਹਿਬ ਤੋਂ ਦੁਖੀ ਤਾਂ ਉੱਪਰਲੇ ਲੀਡਰ ਆਪਦੇ ਵੀ ਹੈਗੇ ਜਿਹੜੇ ਪੰਜਾਬ 'ਚ ਬੈਠੇ ਆ, ਜਿਹੜੇ ਉਹਨਾਂ ਦੀ ਉਮਰਾਂ ਬੀਤ ਗਈਆਂ, ਇਹਨੂੰ ਕਹਿ ਦਿੰਦੇ ਭਾਈ ਤੂੰ ਤਾਂ ਕੱਲ੍ਹ ਦਾ ਜਵਾਕ ਆ, ਕੱਲ੍ਹ ਦਾ ਆਇਆ, ਤੈਨੂੰ ਕਿਆ ਪਤਾ। ਪਰ ਜਿਹੜਾ ਇਹ ਬਿਆਨ ਇਹਨੇ ਮੌਕੇ ਤੇ ਦੇਤਾ, ਇਹਦਾ ਬਹੁਤ ਅਸਰ ਆ, ਇਹਨਾਂ ਦਾ ਉੱਥੋਂ ਜਿੱਤਣਾ ਮੁਸ਼ਕਲ ਹੋ ਗਿਆ।
ਅੱਛਾ, ਤਰਨ ਤਾਰਨ ਦੀ ਵੋਟਾਂ ਬਾਰੇ ਕੀ ਹੋਇਆ? ਤੁਹਾਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਦੇ ਹੱਥੋਂ ਸੀਟ ਜਾ ਸਕਦੀ ਹੈ ਇਸ ਬਿਆਨ ਤੋਂ ਬਾਅਦ?
ਬਿਆਨ ਤਾਂ ਇਹ ਗੱਲ ਆ, ਜੇ ਮੈਂ ਕਹਾਂ ਵੀ ਦੋ ਹਜ਼ਾਰ ਬਾਈ ਦੇ ਵਿੱਚ ਚੁਰਾਨਵੇਂ ਅਸੀਂ ਐਮ ਐਲ ਏ ਉਹ ਜਿਤਾ ਕੇ ਦਿੱਤੇ ਸੀ ਆਮ ਆਦਮੀ ਪਾਰਟੀ ਨੇ ਵੀ ਸਾਡਾ ਰੰਗਲਾ ਪੰਜਾਬ ਬਣ ਜੂ। ਰੰਗਲਾ ਪੰਜਾਬ ਬਣਿਆ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਹਰ ਸ਼ਾਮ, ਦੁਪਹਿਰ, ਸਵੇਰ ਕਿਸੇ ਨਾ ਕਿਸੇ ਦੇ ਗੋਲੀ ਵੱਜਦੀ ਆ ਤੇ ਉਹ ਗੋਲੀ ਦੇ ਨਾਲ ਖੂਨ ਕਿਤੇ ਨਾ ਕਿਤੇ ਡੁੱਲਦਾ। ਸ਼ਾਇਦ ਆਹੀ ਰੰਗਲਾ ਪੰਜਾਬ ਸੀ। ਜੇ ਅਸੀਂ ਬਾਈ ਦੇ ਵਿੱਚੋਂ ਚੁਰਾਨਵੇਂ ਜਿਤਾ ਕੇ ਰੰਗਲਾ ਪੰਜਾਬ ਨਹੀਂ ਬਚਾ ਸਕੇ, ਇੱਥੇ ਅਕਾਲੀ ਜਿਤਾ ਲਓ, ਇੱਥੇ ਆਮ ਆਦਮੀ ਜਿਤਾ ਲਓ, ਇੱਥੇ ਕਾਂਗਰਸ, ਜਿਹੜਾ ਮਰਜ਼ੀ ਜਿਤਾ ਲਓ, ਹਾਲ ਸਾਡਾ ਆਹੀ ਰਹਿਣਾ, ਕਿਉਂਕਿ ਅਸੀਂ ਅਸਲ ਦੇ ਵਿੱਚ ਸਿਆਣੇ ਹੈ ਨਹੀਂ ਗੇ। ਕਾਂਗਰਸ ਤਾਂ ਹਾਰੂਗੀ ਹਾਰੂਗੀ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਆਪਾਂ ਸਮਰਥਕ ਕਿਸੇ ਦੇ ਨਹੀਂ। ਪਰ ਇਹ ਗੱਲ ਜ਼ਰੂਰ ਕਹਿੰਦੇ ਵੀ ਯਾਰ ਜੇ ਸਾਡਾ ਵੋਟਾਂ ਦੇ ਨਾਲ ਕਿਤੇ ਭਲਾ ਹੁੰਦਾ ਹੁੰਦਾ ਨਾ, ਤੇ ਇਹ ਰਿਵਾਜ ਬਹੁਤ ਟਾਈਮ ਦਾ ਪਹਿਲਾਂ ਖਤਮ ਹੋ ਜਾਣਾ ਸੀ।
ਅੱਛਾ, ਲਾਸਟ ਸਵਾਲ ਲੈਵਾਂਗੇ, ਤੁਹਾਨੂੰ ਕੀ ਲੱਗਦਾ ਕਿ ਰਾਜਾ ਵੜਿੰਗ ਦੇ ਮਾਫੀ ਤੋਂ ਬਾਅਦ ਵੀ ਹਜੇ ਤੱਕ ਲੋਕਾਂ ਦਾ ਗੁੱਸਾ ਸ਼ਾਂਤ ਨਹੀਂ ਹੋਇਆ ਹੈਗਾ?
ਹਾਂ, ਕੁਛ ਕੁ ਦਿਨ ਮੁੱਦਾ ਉੱਠੂਗਾ ਸੋਨੂੰ ਜੀ, ਕੁਛ ਕੁ ਦਿਨ ਲੋਕ ਵਿਰੋਧ ਕਰਨਗੇ, ਐ ਨਹੀਂ ਐ, ਪਰ ਜਿਹੜੇ ਚੰਦ ਕੁ ਲੋਕ ਨੇ ਜਿਨ੍ਹਾਂ ਦੇ ਅੰਦਰ ਅਣਖ ਗੈਰਤ ਆਪਣੀ ਭਾਈਚਾਰੇ ਨੂੰ ਲੈ ਕੇ ਹੈਗੇ ਆ, ਉਹ ਤਾਂ ਰਹਿੰਦੀ ਉਮਰ ਤੱਕ ਉਵੇਂ ਹੀ ਰਹਿੰਦੇ ਆ, ਉਹ ਤਾਂ ਸਟੈਂਡ ਤੇ ਰਹਿੰਦੇ ਰਹਿੰਦੇ ਆ। ਪਰ ਜਿਹੜੇ ਲੋਕਾਂ ਨੇ ਇਹ ਹੁੱਟਾ ਵੀ ਆਟੇ ਦੀ ਥੈਲੀ ਤੇ, ਰਾਸ਼ਨ ਤੇ, ਅਧੀਏ ਤੇ, ਪਊਏ ਤੇ, ਬੋਤਲ ਤੇ ਵਿਕ ਜਾਣਾ ਹੁੰਦਾ, ਉਹਨਾਂ ਲਈ ਇਹ ਬਿਆਨ ਰਾਜਾ ਵੜਿੰਗ ਕਾਲੇ ਰੰਗ ਦੇ ਭਲਾ ਚਾਰ ਦੇ ਦੇ, ਚਾਹੇ ਜਾਤੀਵਾਦ ਤੇ ਪੰਜ ਬਿਆਨ ਦੇ ਦੇ, ਉਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਣਾਗਾ, ਠੀਕ ਆ। ਪਰ ਇਹ ਮੁੱਦਾ ਦੋ ਚਾਰ ਦਿਨ ਉੱਠੂਗਾ ਬਸ, ਜਿਹੜੇ ਅਣਖ ਵਾਲੇ ਲੋਕ ਆ ਉਹ ਯਾਦ ਰੱਖ ਲੈਂਦੇ, ਉਹ ਮੂੰਹ ਮੁੜ ਕੇ ਨਹੀਂ ਲਾਉਣਗੇ। ਤੇ ਨਹੀਂ ਤਾਂ ਫਿਰ ਆਪਾਂ ਇਹ ਕਹਿ ਸਕਦੇ ਵੀ ਪਚਾਨਵੇਂ ਪਰਸੈਂਟ ਤਾਂ ਉਹ ਲੋਕ ਆ ਜਿਨ੍ਹਾਂ ਲਈ ਕੋਈ ਗੱਲ ਨਹੀਂ, ਜੇ ਰਾਜੇ ਵੜਿੰਗ ਨੇ ਬੋਲਤਾ ਤਾਂ ਫੇਰ ਕੀ ਆ, ਆਪਾਂ ਤਾਂ ਚੱਲੀ ਜਾਣਾ ਇਸ ਤਰੀਕੇ ਨਾਲ।
ਸੋ ਧੰਨਵਾਦ ਮਲੂਕਾ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਮਲੂਕਾ ਟੀਵੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਅਕਸਰ ਹੀ ਆਪਣੇ ਨਾਲ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਮੁੱਦੇ ਤੇ ਗੱਲਬਾਤ ਕਰਦੇ ਹੋਏ। ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।